ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ, ਅਗਲਾ ਭਾਗ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜਿੰਦਰ ਵਿਚੋਲੇ ਕੋਲ ਨਾਲ ਦੇ ਪਿੰਡ ਉਹਦੇ ਘਰ ਹੀ ਚਲਾ ਗਿਆ। ਜਿੰਦਰ ਨੇ ਕਿਹਾ ਕਿ ਕੀ ਹੋਇਆ, ਇੰਨੀ ਕਾਹਲ ਕੀਤੀ ਹੋਈ, ਕਾਰਨ ਕੁਝ ਤਾਂ ਦੱਸੋ। ਵਿਚੋਲਾ: ਉਹਨਾਂ ਦੀ ਕੁੜੀ ਤੇ ਜਵਾਈ ਨੇ ਅਮਰੀਕਾ ਨੂੰ ਜਾਣਾ। ਜਿੰਦਰ: ਪਰ ਯਾਰ, ਇਹ ਗੱਲ ਅੱਜ ਸਵੇਰੇ ਤਾਂ ਦੱਸੀ ਨਹੀਂ। ਵਿਚੋਲਾ: ਜਿੰਦਰ, ਉਹਨਾਂ ਨੇ ਮੈਨੂੰ ਵੀ ਹੁਣ ਹੀ ਦੱਸਿਆ। ਜਿੰਦਰ: ਪਰ ਇੱਕਦਮ ਹੀ ਹਫ਼ਤੇ ਵਿੱਚ ਕੀ ਤਿਆਰੀ ਹੋਊ? ਇੱਦਾਂ ਕਰ ਯਾਰ, ਇੱਕ ਵਾਰੀ ਰਾਜਵੰਤ ਦੀ ਮੰਮੀ ਨਾਲ ਦੁਬਾਰਾ ਗੱਲ ਕਰ। ਜਦੋਂ ਵਿਚੋਲੇ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਅੱਗੋਂ ਇਹ ਕਹਿ ਦਿੱਤਾ ਕਿ ਅਸੀਂ ਆਪ ਹੀ ਖੁਸ਼ਪ੍ਰੀਤ ਦੀ ਮੰਮੀ ਨਾਲ ਗੱਲ ਕਰ ਲੈਂਦੇ ਆਂ। ਜਿੰਦਰ ਨੂੰ ਵਿਚੋਲੇ ਨੇ ਉਵੇਂ ਹੀ ਦੱਸ ਦਿੱਤਾ ਤੇ ਬਲਵਿੰਦਰ ਨੂੰ ਫੋਨ ਕਰਕੇ ਦੱਸਣ ਤੋਂ ਬਾਅਦ ਜਿੰਦਰ ਪਿੰਡ ਨੂੰ ਚਲਾ ਗਿਆ। ਘਰ ਜਾ ਕੇ ਜਿੰਦਰ ਨੇ ਆਪਣੇ ਬੀਬੀ ਬਾਪੂ ਜੀ ਨਾਲ ਵੀ ਸਲਾਹ ਕੀਤੀ। ਬਾਪੂ ਜੀ ਵੀ ਇਹੀ ਕਹਿਣ ਲੱਗੇ, ਪੁੱਤ ਚੰਗੀ ਤਰ੍ਹਾਂ ਪਤਾ ਕਰ ਲਵੋ, ਅੱਗੇ ਗੁਰੀ ਦਾ ਸਹੁਰਾ ਕਿੰਨਾ ਲਾਲਚੀ ਆ, ਉਹਨਾਂ ਨੇ ਗੁਰੀ ਦਾ ਕੀ ਹਾਲ ਕੀਤਾ ਹੋਇਆ। ਜਿੰਦਰ: ਬਾਪੂ ਜੀ, ਉਹਨਾਂ ਜ਼ਮੀਨ ਜਾਇਦਾਦ ਬਾਰੇ ਦੱਸਿਆ, ਉਹ ਸਭ ਸਹੀ ਆ। ਪਰਿਵਾਰ ਬਾਰੇ ਵੀ ਪਤਾ ਕੀਤਾ, ਸਭ ਕੁਝ ਵਧੀਆ ਦੱਸਿਆ ਸਭ ਨੇ। ਚਲੋ ਦੇਖਦੇ ਆਂ ਬਾਪੂ ਜੀ, ਭਾਜੀ ਹੋਣੀ ਕੀ ਫੈਸਲਾ ਲੈਂਦੇ ਆ। ਉੱਧਰ ਰਾਜਵੰਤ ਦੀ ਭੈਣ ਨੇ ਖੁਸ਼ਪ੍ਰੀਤ ਨੂੰ ਮੈਸੇਜ ਕੀਤਾ ਕਿ ਅਸੀਂ ਫੋਨ ਕਰ ਸਕਦੇ ਆਂ। ਖੁਸ਼ਪ੍ਰੀਤ ਨੇ ਆਪਣੀ ਮੰਮੀ ਨੂੰ ਪੁੱਛ ਕੇ ਖੁਦ ਹੀ ਫੋਨ ਲਾ ਕੇ ਮਨਜੀਤ ਨੂੰ ਫੜਾ ਦਿੱਤਾ।
ਦੋਵਾਂ ਕੁੜਮਣੀਆਂ ਨੇ ਫਤਿਹ ਬੁਲਾ ਕੇ ਇੱਕ ਦੂਜੇ ਦਾ ਹਾਲ ਚਾਲ ਪੁੱਛ ਕੇ ਗੱਲ ਸ਼ੁਰੂ ਕੀਤੀ। ਰਾਜਵੰਤ ਦੀ ਮੰਮੀ ਨੇ ਕਿਹਾ ਕਿ ਮੇਰੀ ਕੁੜੀ ਤੇ ਜਵਾਈ ਦਾ ਵੀਜ਼ਾ ਆ ਗਿਆ, ਅਸੀਂ ਤਾਂ ਕਰਕੇ ਵਿਆਹ ਨੂੰ ਕਹਿੰਦੇ ਸੀ। ਉਹਨੇ ਅੱਗੇ ਕਿਹਾ ਕਿ ਮੈਂ ਤਾਂ ਰੋਕਾ ਤਾਂ ਹੀ ਸਵੇਰੇ ਕੀਤਾ ਸੀ ਕਿ ਹਫ਼ਤੇ ਬਾਅਦ ਮੰਗਣਾ ਕਰ ਲਾਂਗੇ। ਹੁਣ ਇਹ ਦੋਵੇਂ ਜਾਣੇ ਕਹਿੰਦੇ ਨੇ ਕਿ ਵਿਆਹ ਕਰ ਲਓ, ਸਾਡੇ ਤੋਂ ਇੰਨੀ ਛੇਤੀ ਮੁੜ ਕੇ ਨਹੀਂ ਆ ਹੋਣਾ। ਅਸੀਂ ਤਾਂ ਜੀ ਪਹਿਲਾਂ ਵੀ ਤਿੰਨ ਮਹੀਨੇ ਖੁਸ਼ਪ੍ਰੀਤ ਦੇ ਇਮਤਿਹਾਨ ਕਰਕੇ ਹੀ ਰੁਕੇ ਹੋਏ ਸੀ। ਇਹਨਾਂ ਦਾ ਤਾਂ ਪਹਿਲਾਂ ਹੀ ਸੀ ਕਿ ਜੁਲਾਈ-ਅਗਸਤ ਤੱਕ ਚਲੇ ਜਾਣਾ। ਰਾਜਵੰਤ ਦੀ ਮੰਮੀ ਇੱਕੋ ਸਾਹੇ ਬੋਲੀ ਗਈ। ਮਨਜੀਤ: ਭੈਣ ਜੀ, ਇੰਨੀ ਜਲਦੀ ਤਿਆਰੀ ਨਹੀਂ ਹੋਣੀ। ਰਾਜਵੰਤ ਦੀ ਮੰਮੀ ਕਹਿਣ ਲੱਗੀ, ਸਾਨੂੰ ਕੁਝ ਨਹੀਂ ਚਾਹੀਦਾ, ਤੁਸੀਂ ਬਸ ਬੱਚਿਆਂ ਦੇ ਅਨੰਦ ਕਾਰਜ ਕਰਵਾ ਦਿਓ। ਮਨਜੀਤ: ਭੈਣ ਜੀ, ਅਸੀਂ ਸਲਾਹ ਕਰਕੇ ਦੱਸਦੇ ਆਂ। ਮਨਜੀਤ ਨੇ ਬਲਵਿੰਦਰ ਨੂੰ ਸਭ ਕੁਝ ਦੱਸ ਦਿੱਤਾ। ਬਲਵਿੰਦਰ ਉਸੇ ਵਕਤ ਜਗਤਾਰ ਨਾਲ ਸਲਾਹ ਕਰਨ ਲੱਗ ਗਿਆ। ਜਗਤਾਰ: ਕੋਈ ਨਾ ਬਲਵਿੰਦਰ, ਇੱਕ ਦਿਨ ਤਾਂ ਕਰਨਾ ਹੀ ਆ। ਅਗਲਾ ਹਫ਼ਤਾ ਹੋ ਗਿਆ ਕਿ ਅਗਲੇ ਸਾਲ। ਇਹੀ ਗੱਲ ਖੁਸ਼ਪ੍ਰੀਤ ਦੇ ਨਾਨਕਿਆਂ ਨੇ ਵੀ ਕਹੀ। ਬਲਵਿੰਦਰ ਨੇ ਸਲਾਹ ਕਰਕੇ ਅਗਲੇ ਐਤਵਾਰ ਲਈ ਵਿਆਹ ਨੂੰ ਹਾਂ ਕਰ ਦਿੱਤੀ। ਖੁਸ਼ੀ ਦਾ ਸੁਣ ਕੇ ਮਨ ਉਦਾਸ ਹੋ ਗਿਆ ਕਿ ਇੰਨੀ ਜਲਦੀ। ਗੁਰੀ ਨੂੰ ਤਾਂ ਰੋਕੇ ਤੋਂ ਬਾਅਦ ਇੱਕ ਮਹੀਨਾ ਮਿਲ ਗਿਆ ਸੀ। ਇੱਕ ਹਫ਼ਤਾ ਕੀ ਹੁੰਦਾ, ਬੱਸ ਛੇ ਦਿਨ। ਖੁਸ਼ੀ ਆ ਕੇ ਆਪਣੇ ਡੈਡੀ ਦੇ ਗਲ ਲੱਗ ਕੇ ਰੋਣ ਲੱਗ ਗਈ। ਮਨਜੀਤ: ਖੁਸ਼ੀ ਧੀਏ, ਕਿਉਂ ਮਨ ਹੌਲਾ ਕਰਦੀ ਆਂ? ਗੁਰੀ ਦਾ ਤਾਂ ਵੀ ਵਿਆਹ ਕੀਤਾ ਹੀ ਆ, ਦੋ-ਤਿੰਨ ਮਹੀਨੇ ਅੱਗੇ-ਪਿੱਛੇ ਕੀ ਹੁੰਦਾ। ਉਦੋਂ ਤੱਕ ਗੁਰੀ ਤੇ ਜਗਦੀਪ ਵੀ ਆ ਗਏ।
ਖੁਸ਼ੀ ਨੇ ਜਲਦੀ-ਜਲਦੀ ਅੱਖਾਂ ਪੂੰਝੀਆਂ ਤੇ ਗੁਰੀ ਨੂੰ ਸਹਾਰਾ ਦੇ ਕੇ ਅੰਦਰ ਲੈ ਆਈ। ਗੁਰੀ: ਖੁਸ਼ੀ, ਮੈਂ ਠੀਕ ਆਂ, ਤੂੰ ਉਦਾਸ ਕਿਉਂ ਹੁੰਦੀ ਆਂ? ਮਨਜੀਤ: ਪੁੱਤ, ਖੁਸ਼ੀ ਦਾ ਵਿਆਹ ਐਤਵਾਰ ਦਾ ਰੱਖ ਦਿੱਤਾ, ਇਹ ਤਾਂ ਤਾਂ ਉਦਾਸ ਆ। ਬਲਵਿੰਦਰ ਨੇ ਵਿਆਹ ਜਲਦੀ ਕਰਨ ਦਾ ਜੋ ਵੀ ਕਾਰਨ ਸੀ, ਦੱਸ ਦਿੱਤਾ। ਬਲਵਿੰਦਰ ਨੇ ਕਿਹਾ ਕਿ ਹੁਣ ਸਾਰੇ ਕੰਮ ਬਹੁਤ ਜਲਦੀ ਕਰਨੇ ਪੈਣੇ ਆ। ਜਗਦੀਪ: ਡੈਡੀ ਜੀ, ਉਹ ਤਾਂ ਠੀਕ ਆ, ਪਰ ਅਜੀਬ ਜਿਹਾ ਲੱਗਦਾ। ਸਵੇਰੇ ਤਾਂ ਕੁਝ ਵੀ ਨਹੀਂ ਦੱਸਿਆ। ਆਪਾਂ ਇੱਕ ਵਾਰੀ ਹੋਰ ਨਾ ਰਾਜਵੰਤ ਬਾਰੇ ਪਤਾ ਕਰ ਲਈਏ। ਮੇਰੇ ਡੈਡੀ ਨੇ ਵੀ ਵਿਆਹ ਦੀ ਕਾਹਲੀ ਐਵੇਂ ਹੀ ਕੀਤੀ ਸੀ। ਜੋ ਉਹਨਾਂ ਕੀਤਾ, ਵਿਆਹ ਤੋਂ ਮਗਰੋਂ ਇੱਕਦਮ ਜ਼ਮੀਨ ਦੀ ਮੰਗ। ਮੈਂ ਇਹ ਸਭ ਸੋਚ ਵੀ ਨਹੀਂ ਸਕਦਾ। ਬਲਵਿੰਦਰ। ਬਲਵਿੰਦਰ: ਪਤਾ ਨੀ, ਪਰ ਉਹਨਾਂ ਕੁਝ ਲੈਣ-ਦੇਣ ਤੋਂ ਮਨ੍ਹਾ ਕਰਤਾ। ਬਾਕੀ ਦੇਖਦੇ ਆਂ, ਹੁਣ ਤਾਂ ਮੈਂ ਹਾਂ ਕਰ ਦਿੱਤੀ। ਗੁਰੀ: ਦੀਪ, ਤੁਸੀਂ ਟੈਨਸ਼ਨ ਨਾ ਲਵੋ। ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਹੁਣ ਜਦੋਂ ਡੈਡੀ ਨੇ ਹਾਂ ਕਰ ਦਿੱਤੀ, ਤੁਸੀਂ ਕੱਲ੍ਹ ਤੋਂ ਵਿਆਹ ਦੀ ਤਿਆਰੀ ਕਰੋ। ਜਗਦੀਪ ਨੂੰ ਫਿਰ ਵੀ ਸੋਚ ਲੱਗੀ ਸੀ। ਉਦੋਂ ਤੱਕ ਖੁਸ਼ੀ ਸਾਰਿਆਂ ਦੀ ਰੋਟੀ ਪਾ ਕੇ ਲੈ ਆਈ। ਰੋਟੀ ਪਾਣੀ ਖਾ ਕੇ ਬਲਵਿੰਦਰ ਜਗਦੀਪ ਨਾਲ ਕੱਲ੍ਹ ਦੀਆਂ ਤਿਆਰੀਆਂ ਬਾਰੇ ਸਲਾਹ ਕਰਨ ਲੱਗਾ। ਖੁਸ਼ੀ ਗੁਰੀ ਕੋਲ ਕਮਰੇ ਵਿੱਚ ਚਲੀ ਗਈ। ਉਹ ਦੋਵੇਂ ਬੈਠੀਆਂ ਗੱਲਾਂ ਕਰਦੀਆਂ ਸੀ ਕਿ ਫ਼ੋਨ 'ਤੇ ਰਾਜਵੰਤ ਦਾ ਮੈਸੇਜ ਆ ਗਿਆ ਕਿ ਖੁਸ਼ੀ ਤੁਹਾਨੂੰ ਫ਼ੋਨ ਕਰ ਲਵਾਂ? ਖੁਸ਼ੀ ਨੇ ਹਾਂ ਕਰ ਦਿੱਤੀ। ਉਹ ਰਾਜਵੰਤ ਨਾਲ ਫ਼ੋਨ 'ਤੇ ਗੱਲ ਕਰਨ ਲੱਗ ਗਈ। ਗੁਰੀ ਬਾਹਰ ਆਪਣੇ ਡੈਡੀ ਹੁਣਾਂ ਕੋਲ ਆ ਕੇ ਬੈਠ ਗਈ। ਖੁਸ਼ੀ: ਹਾਂਜੀ, ਅੱਜ ਇੱਥੇ ਸਵੇਰੇ ਕਹਿੰਦੇ ਸੀ ਕੋਈ ਗੱਲ ਨੀ ਕਰਨੀ, ਤੇ ਹੁਣ ਫ਼ੋਨ ਵੀ ਲਾ ਲਿਆ।
ਰਾਜਵੰਤ: ਖੁਸ਼ੀ, ਉਦੋਂ ਕੀ ਪੁੱਛਣਾ ਸੀ? ਤੁਹਾਡਾ ਪੜ੍ਹਾਈ ਬਾਰੇ ਵੀ ਪਤਾ ਏ, ਜੌਬ ਕਰਨਾ ਚਾਹੁੰਦੇ ਓ, ਅੱਗੇ ਦੀ ਪੜ੍ਹਾਈ ਬਾਰੇ ਸੋਚਦੇ ਓ, ਸਭ ਕੁਝ ਪਤਾ ਏ। ਤੈਨੂੰ ਬੁਰਾ ਤਾਂ ਨੀ ਲੱਗਿਆ ਕਿ ਇੰਨੀ ਛੇਤੀ ਵਿਆਹ ਰੱਖ ਦਿੱਤਾ? ਖੁਸ਼ੀ: ਤੁਸੀਂ ਮੇਰਾ ਨਾਂ ਲੈ ਸਕਦੇ ਓ। ਰਹੀ ਗੱਲ ਛੇਤੀ ਵਿਆਹ ਦੀ, ਪਹਿਲਾਂ ਤਾਂ ਨੀ ਵਧੀਆ ਲੱਗਿਆ ਕਿ ਇੰਨੀ ਕੀ ਕਾਹਲ ਹੋਗੀ, ਪਰ ਫਿਰ ਸੋਚਿਆ ਕਿ ਇੱਕ ਦਿਨ ਤਾਂ ਹੋਣਾ ਹੀ ਸੀ। ਰਾਜਵੰਤ: ਮੈਂ ਖੁਸ਼ਪ੍ਰੀਤ ਕਿਹਾ ਕਰਾਂ, ਪੂਰਾ ਨਾਮ ਵਧੀਆ ਲੱਗਦਾ। ਪਰ ਤਾਂ ਜੇ ਖੁਸ਼ਪ੍ਰੀਤ ਮੈਨੂੰ ਰਾਜਵੰਤ ਬੁਲਾਇਆ ਕਰੂ। ਖੁਸ਼ੀ: ਜੀ ਰਾਜਵੰਤ, ਪੱਕਾ ਰਾਜਵੰਤ। ਅੱਛਾ ਖੁਸ਼ਪ੍ਰੀਤ, ਗੁਰੀ ਭੈਣ ਠੀਕ ਨੇ? ਆ ਗਏ ਘਰ? ਖੁਸ਼ੀ: ਹਾਂਜੀ, ਫ਼ਰਕ ਆ ਹੁਣ ਤਾਂ, ਘਰ ਵੀ ਆ ਗਏ। ਰਾਜਵੰਤ: ਚਲੋ ਕਰ ਲਓ ਰੈਸਟ, ਕੱਲ੍ਹ ਤੋਂ ਫਿਰ ਬਿਜ਼ੀ ਹੋ ਜਾਣਾ। ਖੁਸ਼ੀ ਫ਼ੋਨ ਕੱਟ ਕੇ ਬਾਹਰ ਸਾਰਿਆਂ ਕੋਲ ਹਾਲ ਵਿੱਚ ਆ ਗਈ। ਬਲਵਿੰਦਰ: ਖੁਸ਼ੀ ਪੁੱਤ, ਮੈਂ ਸ਼ਿੰਦਰ ਭੈਣ ਨੂੰ ਤੇ ਤੇਰੇ ਨਾਨਕੇ ਸਭ ਨੂੰ ਕਹਿ ਦਿੱਤਾ। ਕੱਲ੍ਹ ਨੂੰ ਤੂੰ ਕਿਰਨ ਨੂੰ ਨਾਲ ਲੈ ਕੇ ਆਪਣੀ ਸਾਰੀ ਸ਼ਾਪਿੰਗ ਕਰ ਲਵੀਂ। ਗੁਰੀ ਪੁੱਤ, ਜੇ ਤੇਰਾ ਮਨ ਵੀ ਕੀਤਾ ਤੂੰ ਵੀ ਚਲੀ ਜਾਈਂ। ਗੁਰੀ: ਨਹੀਂ ਡੈਡੀ ਜੀ, ਗਰਮੀ ਬਹੁਤ ਆ। ਘਰ ਹੀ ਰੁਕ ਜਾਊਂਗੀ।